ਅੱਜ ਲਾਲਾ ਜਗਤ ਨਰਾਇਣ ਜੀ ਦਾ ਜਿਹੜਾ ਉਹਨਾਂ ਦੀ ਯਾਦ ਨੂੰ ਸਮਰਪਿਤ ਖੂਨ ਕੈਂਪ ਜਿਹੜਾ ਲਗਾਇਆ ਗਿਆ ਹੈ। ਇਸ ਲਈ ਮਾਨਵਤਾ ਦੀ ਸੇਵਾ ਜਿਹੜੀ ਹੈ, ਖੂਨ ਜਾਂ ਦਾਨ ਕਰਕੇ ਜਿਹਨੂੰ ਆਪਾਂ ਜਾਨ ਅਗਲੇ ਦੀ ਬਚਾ ਸਕਦੇ ਹਾਂ, ਜਿਹੜਾ ਖੂਨ ਬਲੱਡ ਦਾ ਦੇਣਾ ਹੁੰਦਾ, ਮੈਂ ਸਮਝਦਾ ਉਹਦੇ ਨਾਲ ਦੀ ਵੱਡੀ ਸੇਵਾ ਕੋਈ ਨਹੀਂ ਹੈ।
ਮਲਕੀ ਕੱਥੂਨੰਗਲ ਚਵਿੰਡਾ ਦੇਵੀ ਦੇ ਸਾਰੇ ਵਸਨੀਕਾਂ ਵੱਲੋਂ ਹੀ ਕਿਹਾ ਗਿਆ ਸੀ ਤੇ ਆਪਾਂ ਇੱਥੇ ਆਯੋਜਨ ਕੀਤਾ ਔਰ ਅੱਗੇ ਵੀ ਕਰਾਂਗੇ। ਸਾਡਾ ਇੱਕ ਹੋਰ ਵੱਡਾ ਇੱਕ ਕਦਮ ਰਿਹਾ ਕਿ ਇਸ ਸਰਕਾਰੀ ਹਸਪਤਾਲ ਦੇ ਵੱਲੋਂ, ਸਿਵਲ ਹਸਪਤਾਲ ਦੀ ਸਾਡੇ ਕੋਲ ਟੀਮ ਆਈ ਹੈ, ਸਿਵਲ ਸਰਜਨ ਵੱਲੋਂ ਸਾਨੂੰ ਅਪਾਇੰਟ ਕੀਤਾ ਗਿਆ ਟੀਮ ਨੂੰ।
ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਮੌਕੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਬਲੱਡ ਕੈਂਪ ਜਿਹੜੇ ਆ ਲਗਾਏ ਗਏ ਨੇ ਤੇ ਅਸੀਂ ਇਸ ਵਕਤ ਮੌਜੂਦ ਹੈਗੇ ਆ ਕੱਥੂਨੰਗਲ ਵਿਖੇ ਤੇ ਦੱਸ ਦਈਏ ਕਿ ਇੱਥੇ ਵੀ ਇੱਕ ਵਿਸ਼ੇਸ਼ ਬਲੱਡ ਕੈਂਪ ਲਗਾਇਆ ਗਿਆ ਤੇ ਉੱਥੇ ਮੌਕੇ ਦੇ ਉੱਤੇ ਜੋ ਤੁਸੀਂ ਵੇਖ ਸਕਦੇ ਹੋ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਵੱਖ-ਵੱਖ ਵੀਆਈਪੀ ਜੋ ਗੈਸਟ ਹੈਗੇ ਨੇ ਜੋ ਇੱਥੇ ਆ ਰਹੇ ਨੇ, ਤਾਂ ਇੱਥੇ ਆ ਕੇ ਜੋ ਕਿਤੇ ਨਾ ਕਿਤੇ ਜਿਹੜੇ ਲੋਕ ਬਲੱਡ ਦੇ ਰਹੇ ਨੇ ਤਾਂ ਅੱਜ ਦੇ ਦਿਨ ਨੂੰ ਯਾਦਗਾਰ ਬਣਾਉਣ ਵਾਸਤੇ, ਕਿਉਂਕਿ ਜਿਸ ਤਰੀਕੇ ਦੇ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਬਲੱਡ ਕੈਂਪ ਲਗਾਤਾਰ ਲੱਗਦੇ ਆਏ ਨੇ। ਸਾਡੇ ਨਾਲ ਰਣਕੇ ਸਾਹਿਬ ਮੌਜੂਦ ਨੇ, ਤਾਂ ਕਿਵੇਂ ਵੇਖਦੇ ਹੋ ਜੀ ਅੱਜ ਜਿਹੜਾ ਬਲੱਡ ਕੈਂਪ ਲਗਾਇਆ ਗਿਆ ਤੇ 43ਵੀਂ ਬਰਸੀ ਹੈਗੀ ਆ, ਤਾਂ ਤੁਸੀਂ ਵੀ ਇੱਥੇ ਪਹੁੰਚੇ?
ਅੱਜ ਮੈਂ ਵਧਾਈ ਦਿੰਦਾ ਸਾਰੇ ਪ੍ਰਬੰਧਕਾਂ ਨੂੰ, ਸਾਰੇ ਜਗਬਾਣੀ ਦੇ ਜਿੰਨੇ ਵੀ ਸਪੋਰਟਰ ਨੇ ਜਾਂ ਪੱਤਰਕਾਰ ਸਾਹਿਬਾਨ ਨੇ, ਸਾਰੇ ਮੀਡੀਆ ਨੂੰ। ਅੱਜ ਲਾਲਾ ਜਗਤ ਨਰਾਇਣ ਜੀ ਦਾ ਜਿਹੜਾ ਉਹਨਾਂ ਦੀ ਯਾਦ ਨੂੰ ਸਮਰਪਿਤ ਖੂਨ ਕੈਂਪ ਜਿਹੜਾ ਲਗਾਇਆ ਗਿਆ ਹੈ। ਇਸ ਲਈ ਮਾਨਵਤਾ ਦੀ ਸੇਵਾ ਜਿਹੜੀ ਆ, ਖੂਨ ਜਾਂ ਦਾਨ ਕਰਕੇ ਜਿਹਨੂੰ ਆਪਾਂ ਜਾਨ ਅਗਲੇ ਦੀ ਬਚਾ ਸਕਦੇ ਹਾਂ, ਜਿਹੜਾ ਖੂਨ ਬਲੱਡ ਦਾ ਦੇਣਾ ਹੁੰਦਾ, ਮੈਂ ਸਮਝਦਾ ਉਹਦੇ ਨਾਲ ਦੀ ਵੱਡੀ ਸੇਵਾ ਕੋਈ ਨਹੀਂ ਹੈ। ਤੇ ਮੈਂ ਅੱਜ ਦੇ ਦਿਨ ਤੇ ਖੂਨ ਜਿਹੜੇ ਦੇ ਰਹੇ ਨੇ, ਜਿਹੜੇ ਲਾਭਪਾਤਰੀ ਜਾਂ ਸੇਵਾ ਕਰ ਰਹੇ ਨੇ, ਸਾਰਿਆਂ ਨੂੰ ਮੈਂ ਵਧਾਈ ਵੀ ਦਿੰਦਾ ਤੇ ਅਰਦਾਸ ਗੁਰੂ ਦੇ ਚਰਨਾਂ ਨੂੰ ਕਿ ਸਾਰਿਆਂ ਨੂੰ ਬਲ ਹਿੰਮਤ ਬਖਸ਼ੇ, ਤਾਂ ਜੋ ਮਾਨਵਤਾ ਦੀ ਸੇਵਾ ਵਾਸਤੇ, ਮਨੁੱਖਤਾ ਦੀ ਸੇਵਾ ਵਾਸਤੇ ਸਾਂਝੀਵਾਲਤਾ ਜੀ ਦਾ ਸੁਨੇਹਾ ਲੈ ਕੇ ਆਏ ਸਾਰੇ ਇੱਥੇ ਮੈਂ ਵੇਖ ਰਿਹਾ ਖੂਨਦਾਨ ਦੇ ਰਹੇ ਨੇ ਬੜੇ ਚੜ੍ਹਦੀ ਕਲਾ ਨਾਲ। ਤੇ ਇਸੇ ਤਰ੍ਹਾਂ ਹੀ ਸਾਰੇ ਦੀ ਜਿਹੜੀ ਖੂਨਦਾਨ ਦੇ ਕੇ ਜਿਹੜੀ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ, ਤੇ ਇਹ ਤੋਂ ਵੱਡੀ ਹੋਰ ਕੋਈ ਸੇਵਾ ਨਹੀਂ ਕਿ ਮੈਂ ਸਮਝਦਾ ਕਿ ਬਹੁਤ ਵਧੀਆ ਗੱਲ, ਬਹੁਤ ਵਧੀਆ ਉਪਰਾਲਾ ਹੈ। ਤੇ ਸਾਨੂੰ ਜਿੱਥੇ ਜਿੱਥੇ ਵੀ ਇਹ ਸਾਰਿਆਂ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ, ਜਿੱਥੇ ਖੂਨਦਾਨ ਦੇ ਕੈਂਪ ਜਿਸ ਤਰ੍ਹਾਂ ਲੱਗ ਕੇ ਤੇ ਕਿਸੇ ਗਰੀਬ ਦੀ ਸੇਵਾ ਵਿੱਚ ਮਤਲਬ ਜਿਹੜਾ ਉਹ ਫਲ ਜਿਹੜਾ ਮਿਲ ਸਕਦਾ, ਇਸ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਠੀਕ, ਤਾਂ ਇੱਥੇ ਸਾਡੇ ਨਾਲ ਜੋ ਹੋਰ ਵੀ ਕਿਤੇ ਨਾ ਕਿਤੇ ਜਿੱਥੇ ਵੀਆਈਪੀ ਇੱਥੇ ਪਹੁੰਚ ਰਹੇ ਨੇ, ਤਾਂ ਉੱਥੇ ਸਾਡੇ ਨਾਲ ਪੰਜਾਬ ਕੇਸਰੀ ਤੋਂ ਰਮਨ ਸ਼ਰਮਾ ਜੀ ਵੀ ਮੌਜੂਦ ਹੈਗੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ। ਤਾਂ ਰਮਨ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਸਵੇਰ ਤੋਂ ਹੀ ਕਾਫੀ ਜ਼ਿਆਦਾ ਰਸ਼ ਜੋ ਇਹਨਾਂ ਕੈਂਪਾਂ ਦੇ ਉੱਤੇ ਹੈਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਲਗਾਤਾਰ ਅਸੀਂ ਹਰ ਵਾਰ ਕੈਂਪ ਲਗਾਉਂਦੇ ਆ, ਕਿਉਂਕਿ 43ਵੀਂ ਬਰਸੀ ਹੈਗੀ ਆ ਲਾਲਾ ਜੀ ਦੀ, ਤਾਂ ਕਿਵੇਂ ਵੇਖਦੇ ਹੋ ਤੁਸੀਂ?
ਅਕਸ਼ੇ, ਬਿਲਕੁਲ ਅੱਗੇ ਤੁਹਾਨੂੰ ਪਤਾ ਆਪਾਂ ਜਦੋਂ ਵੀ ਸਾਡੇ ਵੱਲੋਂ ਮੈਡੀਕਲ ਕੈਂਪ ਹੁੰਦੇ ਆ ਜਾਂ ਬਲੱਡ ਕੈਂਪ ਹੁੰਦੇ ਆ ਤੇ ਆਪਾਂ ਸ਼ਹਿਰ ਸ਼ਹਿਰ ਦੇ ਵੱਲ ਕਰਦੇ ਆ। ਪਿਛਲੀ ਵਾਰ ਜਦੋਂ ਸਵਦੇਸ਼ ਚੋਪੜਾ ਜੀ ਦੀ ਪੁੰਨਿਆਤਿਥੀ ਸੀਗੀ ਤੇ ਆਪਾਂ ਕੱਥੂਨੰਗਲ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਸੀ ਤੇ ਸਾਨੂੰ ਕੱਥੂਨੰਗਲ ਚਵਿੰਡਾ ਦੇਵੀ ਤੋਂ ਹੀ ਸਾਰਿਆਂ ਦਾ ਲੋਕਾਂ ਵੱਲੋਂ ਅਪੀਲ ਕੀਤੀ ਗਈ ਸੀ ਕਿ ਵੀ ਤੁਸੀਂ ਇੱਕ ਬਲੱਡ ਕੈਂਪ ਦਾ ਆਯੋਜਨ ਕਰੋ। ਤੇ ਅੱਜ ਅਸੀਂ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਵਰਸੀ ਦੇ ਮੌਕੇ ਤੇ ਅੱਜ ਆਪਾਂ ਇੱਥੇ ਸੁਖਮਨ ਹਸਪਤਾਲ ਦੇ ਵਿੱਚ ਬਲੱਡ ਕੈਂਪ ਦਾ ਆਯੋਜਨ ਕੀਤਾ ਹੈ। ਔਰ ਇਹ ਸਾਰੇ ਮਤਲਬ ਕਿ ਕੱਥੂਨੰਗਲ ਚਵਿੰਡਾ ਦੇਵੀ ਦੇ ਸਾਰੇ ਵਸਨੀਕਾਂ ਵੱਲੋਂ ਹੀ ਕਿਹਾ ਗਿਆ ਸੀ ਤੇ ਆਪਾਂ ਇੱਥੇ ਆਯੋਜਨ ਕੀਤਾ ਔਰ ਅੱਗੇ ਵੀ ਕਰਾਂਗੇ। ਖੂਨਦਾਨ ਇੱਕ ਮਹਾਦਾਨ ਗਿਣਿਆ ਗਿਆ ਹੈ ਔਰ ਇਸ ਤੋਂ ਵੱਡਾ ਦਾਨ ਕੋਈ ਵੀ ਨਹੀਂ ਹੈ, ਕਿਉਂਕਿ ਜਦੋਂ ਵੀ ਕਿਸੇ ਜ਼ਰੂਰਤਮੰਦ ਨੂੰ ਲੋੜ ਹੁੰਦੀ ਹੈ, ਕਿਸੇ ਐਕਸੀਡੈਂਟ ਹੋ ਜਾਂਦਾ ਜਾਂ ਕਿਸੇ ਨੂੰ ਖੂਨ ਦੀ ਲੋੜ ਹੋ ਜਾਂਦੀ ਹੈ ਤੇ ਲੋਕੀ ਖੂਨ ਲੈਣ ਨੂੰ ਇੱਧਰ ਉੱਧਰ ਜਾਂਦੇ ਆ। ਤੇ ਆਪਾਂ ਅਕਸਰ ਦੇਖਿਆ ਗਿਆ ਹੈ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਹੈ। ਇਸ ਵਾਰ ਇੱਕ ਸਾਡਾ ਇੱਕ ਹੋਰ ਵੱਡਾ ਇੱਕ ਕਦਮ ਰਿਹਾ ਹੈ ਕਿ ਇਸ ਸਰਕਾਰੀ ਹਸਪਤਾਲ ਦੇ ਵੱਲੋਂ, ਸਿਵਲ ਹਸਪਤਾਲ ਦੀ ਸਾਡੇ ਕੋਲ ਟੀਮ ਆਈ ਹੈ, ਸਿਵਲ ਸਰਜਨ ਵੱਲੋਂ ਸਾਨੂੰ ਅਪਾਇੰਟ ਕੀਤਾ ਗਿਆ ਟੀਮ ਨੂੰ, ਉਹ ਇੱਥੇ ਆਈ ਹੈ ਤਾਂ ਜੋ ਕਿਸੇ ਨੂੰ ਵੀ ਹੈ ਇੱਥੇ ਦੇ ਰਹੇ ਆ, ਖੂਨ ਦੇ ਰਹੇ ਆ ਜਾਂ ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਲੋਕੀ ਉੱਥੇ ਜਦੋਂ ਪਿੰਡਾਂ ਦੇ ਲੋਕ ਕਿਤੇ ਵੀ ਜਾਣ, ਚਾਹੇ ਸਿਵਲ ਹਸਪੀਟਲ ਜਾਣ ਜਾਂ ਕਿਤੇ ਵੀ ਜਾਣ, ਤੇ ਉਹਨਾਂ ਨੂੰ ਇੱਕ ਖੂਨ ਮਿਲ ਪਾਵੇ ਜਦੋਂ ਜ਼ਰੂਰਤਮੰਦ ਹੈ, ਕਿਉਂਕਿ ਡੇਂਗੂ ਦੇ ਪੇਸ਼ੈਂਟ ਆਉਂਦੇ ਆ, ਉਦੋਂ ਵੀ ਲੋੜ ਹੁੰਦੀ ਹੈ ਜਾਂ ਕੋਈ ਐਕਸੀਡੈਂਟ ਹੋ ਜਾਂਦਾ ਹੈ। ਤੇ ਇਸ ਕਰਕੇ ਅੱਜ ਆਪਾਂ ਇੱਕ ਪਹਿਲ ਕੀਤੀ ਗਈ ਹੈ ਇਸ ਚੀਜ਼ ਦੀ ਕਿ ਵੀ ਸਰਕਾਰੀ ਸੇਵਾਵਾਂ ਆਪਾਂ ਇੱਥੇ ਲੈਂਦੇ, ਭਾਵੇਂ ਪ੍ਰਾਈਵੇਟ ਹਸਪੀਟਲ, ਪਰ ਸਰਕਾਰੀ ਸੇਵਾਵਾਂ ਆਪਾਂ ਇੱਥੇ ਲਈਆਂ ਆ, ਤਾਂ ਜੋ ਕਿ ਲੋਕੀ ਜ਼ਿਆਦਾਤਰ ਜੋ ਲੋਕ ਆਪਾਂ ਕਰਦੇ ਹਾਂ ਕਿ ਪਿੰਡਾਂ ਚੋਂ ਆਉਂਦੇ ਆ, ਸਾਰੇ ਲੋਕਾਂ ਨੂੰ ਉਹ ਜ਼ਿਆਦਾ ਸਰਕਾਰੀ ਹਸਪੀਟਲ ਨੂੰ ਮਤਲਬ ਕਿ ਪ੍ਰੈਫਰੈਂਸ ਦਿੰਦੇ ਆ। ਤੇ ਉਸ ਲਈ ਆਪਾਂ ਆਹ ਚੀਜ਼ਾਂ ਕੀਤੀਆਂ ਹੈ। ਤੇ ਇਹਨਾਂ ਨੂੰ ਵੀ ਮਤਲਬ ਕਿ ਕੱਲ੍ਹ ਨੂੰ ਸਾਡੇ ਸਹਿਯੋਗ ਨਾਲ ਅਗਰ ਕਿਸੇ ਨੂੰ ਲੋੜ ਪੈਂਦੀ ਹੈ ਤੇ ਮੇਰੀ ਸਾਰੀ ਟੀਮ ਨਾਲ ਹੈਗੀ ਹੈ, ਕਿਉਂਕਿ ਬਲਜੀਤ ਜੀ ਨੇ, ਜਰਨੈਲ ਜੀ ਨੇ, ਸਰਬਜੀਤ ਜੀ ਨੇ, ਮਤਲਬ ਕਿ ਇਹ ਮੇਰੀ ਟੀਮ ਇੱਥੋਂ ਆਪਣਾ ਚਵਿੰਡਾ ਦੇਵੀ ਕੱਥੂਨੰਗਲ ਚੋਂ ਆ ਟੀਮ ਹੈਗੀ ਹੈ। ਤੇ ਇਹਨਾਂ ਨੂੰ ਅਗਰ ਕੰਟੈਕਟ ਕਰਨਗੇ ਤੇ ਆਪਾਂ ਅੱਗੋਂ ਇਹਨਾਂ ਨੂੰ ਕਿਸੇ ਨੂੰ ਵੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਖੂਨ ਮੁਹੱਈਆ ਕਰਵਾ ਦੇਣਗੇ। ਤੇ ਨਾਲ ਦੀ ਨਾਲ ਅਗਰ ਕਿਸੇ ਨੂੰ ਮੈਡੀਕਲ ਦੀ ਵੀ ਉਹ ਲੋੜ ਪੈਂਦੀ ਹੈ, ਆਪਾਂ ਵੈਸੇ ਵੀ ਸਾਡੇ ਸੰਸਥਾਨ ਵੱਲੋਂ, ਸ਼੍ਰੀ ਅਵਿਨਾਸ਼ ਚੋਪੜਾ ਜੀ ਵੱਲੋਂ, ਸ਼੍ਰੀ ਵਿਜੇ ਚੋਪੜਾ ਜੀ ਵੱਲੋਂ, ਸ਼੍ਰੀ ਅਭਿਜੇ ਚੋਪੜਾ ਜੀ ਵੱਲੋਂ ਇੱਕੋ ਹੀ ਨਿਰਦੇਸ਼ ਦਿੱਤੇ ਜਾਂਦੇ ਆ ਕਿ ਵੀ ਤੁਸੀਂ ਵੱਧ ਤੋਂ ਵੱਧ ਸਮਾਜਿਕ ਧਾਰਮਿਕ ਕੰਮਾਂ ਨੂੰ ਜ਼ਿਆਦਾ ਤੁਸੀਂ ਉਹ ਆਪਣਾ ਰੁਝਾਨ ਰੱਖਿਆ ਕਰੋ। ਕਿਸੇ ਨੂੰ ਵੀ ਲੋੜ ਪੈਂਦੀ ਹੈ ਤੇ ਆਪਾਂ ਪਹਿਲ ਦੀ ਆਧਾਰ ਤੇ ਉਹਦਾ ਤੁਸੀਂ ਸਹਿਯੋਗ ਕਰੋ।
ਅਕਸਰ ਰਮਨ ਜੀ ਦੇਖਿਆ ਜਾਂਦਾ ਕਿ ਸ਼ਹਿਰ ਦੇ ਵਿੱਚ ਤਾਂ ਜ਼ਿਆਦਾਤਰ ਬਲੱਡ ਮਿਲ ਜਾਂਦਾ, ਆਸਾਨੀ ਦੇ ਨਾਲ ਮਿਲ ਜਾਂਦਾ, ਲੇਕਿਨ ਜਦੋਂ ਆਪਾਂ ਦਿਹਾਤੀ ਏਰੀਆ ਦੀ ਗੱਲ ਕਰ ਲਈਏ, ਪਿੰਡਾਂ ਖੇਤਰਾਂ ਦੇ ਏਰੀਆ ਦੀ ਗੱਲ ਕਰ ਲਈਏ ਤਾਂ ਅਗਰ ਕੋਈ ਘਟਨਾ ਵਾਪਰਦੀ ਆ ਤਾਂ ਖੂਨ ਲੈਣ ਲੱਗੇ ਬੜੀ ਦਿੱਕਤ ਹੁੰਦੀ ਆ। ਤਾਂ ਕਿਤੇ ਨਾ ਕਿਤੇ ਅੱਜ ਸਾਡੇ ਇਸ ਇਨੀਸ਼ੀਏਟਿਵ ਦੇ ਨਾਲ ਕਹਿ ਸਕਦੇ ਹਾਂ ਕਿ ਜੋ ਦਿਹਾਤੀ ਏਰੀਆ ਹੈਗੇ ਨੇ, ਖਾਸ ਕਰਕੇ ਚਵੰਡਾ ਦੇਵੀ ਜਾਂ ਕੱਥੂਨੰਗਲ ਦੀ ਗੱਲ ਕਰ ਲਈਏ, ਅਗਰ ਰੱਬ ਨਾ ਕਰੇ ਕਿਸੇ ਨੂੰ ਲੋੜ ਪੈਂਦੀ ਆ ਤਾਂ ਇਦਾਂ ਕੈਂਪ ਲੱਗਣ ਦੇ ਨਾਲ ਉਹਨਾਂ ਦੀ ਮਸਲਾ ਵੀ ਛੇਤੀ ਤੋਂ ਛੇਤੀ ਹੱਲ ਹੋ ਸਕੇ।
ਬਿਲਕੁਲ, ਮੈਂ ਕਹਿੰਦਾ ਕਿ ਮੈਂ ਸ਼ਹਿਰ ਦੇ ਵਿੱਚ ਹੀ ਰਹਿਣਾ ਸਾਂ, ਭਾਵੇਂ ਮੇਰੇ ਸਾਰੀ ਜ਼ਿੰਮੇਵਾਰੀ ਸੀਗੀ, ਜ਼ਿਲ੍ਹੇ ਦੀ ਜ਼ਿੰਮੇਵਾਰੀ ਸੀਗੀ, ਪਰ ਮੈਨੂੰ ਇੱਕ ਟੀਮ ਤੋਂ ਇਲਾਵਾ ਮੈਂ ਕਹਾਂਗਾ ਇੱਕ ਹੋਰ ਪਰਿਵਾਰ ਮੇਰੇ ਨਾਲ ਨਾਲ ਦੀ ਨਾਲ ਸਾਰਾ ਜੁੜਦਾ ਜਾ ਰਿਹਾ ਕਿ ਕਿਸੇ ਨੂੰ ਵੀ ਲੋੜ ਪਏਗੀ, ਆਪਾਂ 24 ਘੰਟੇ ਉਹਨਾਂ ਦੇ ਵਿੱਚ ਹਾਜ਼ਰ ਹਾਂ, ਕਿਉਂਕਿ ਅਗਰ ਟੀਮ ਸਾਡੀ ਨਾਲ ਹੈ ਤੇ ਸਮਝੋ ਕਿ ਆਪਾਂ ਵੀ ਨਾਲ ਹੀ ਆ। ਕਿਸੇ ਨੂੰ ਵੀ ਕੋਈ ਵੀ ਫੋਨ ਆਏਗਾ ਜਾਂ ਕੋਈ ਕੁਝ ਕਿਸੇ ਨੂੰ ਵੀ ਲੋੜ ਹੋਏਗੀ, ਸਾਡੀ ਟੀਮ 24 ਘੰਟੇ ਸਾਰਿਆਂ ਲਈ ਹਾਜ਼ਰ ਹੈ। ਕਿਉਂਕਿ ਦੇਖੋ, ਸਾਡੇ ਆ ਜਿਹੜੇ ਸਾਥੀ ਨੇ, ਇਹ ਹਰ ਪਿੰਡ ਦੀ ਕਿਤੇ ਸਮੱਸਿਆ ਹੋਵੇ, ਕਿਸੇ ਨੂੰ ਕੋਈ ਜ਼ਰੂਰਤ ਹੋਵੇ, ਉੱਥੇ ਪਹੁੰਚਦੇ ਨੇ, ਉਹਨਾਂ ਦੀ ਆਵਾਜ਼ ਬੁਲੰਦ ਕਰਦੇ ਨੇ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਚਾਹੇ ਮੈਡੀਕਲ ਦੀ ਆਵੇ, ਚਾਹੇ ਕਿਸੇ ਕ੍ਰਾਈਮ ਦੀ ਆਵੇ, ਕਿਸੇ ਨੂੰ ਲੇਡੀਜ਼ ਦੀ ਕੋਈ ਧੱਕਾ ਹੁੰਦਾ ਹੋਵੇ, ਤੇ ਸਾਡੀ ਟੀਮ ਉੱਥੇ ਪਹੁੰਚਦੀ ਹੈ। ਤੇ ਇਸ ਕਰਕੇ ਇੱਕ ਇਹ ਜਿਹੜਾ ਸਾਡਾ ਇਹ ਜੋ ਇੱਕ ਇੱਕ ਚੱਲਦਾ ਪਿਆ ਵਾ, ਜਿਸ ਤਰ੍ਹਾਂ ਹੁਣ ਬਲੱਡ ਕੈਂਪ ਆਪਾਂ ਅੱਜ ਇੱਥੇ ਆਰਗੇਨਾਈਜ਼ ਕੀਤਾ, ਅਗਲੇ ਟਾਈਮ ਤੇ ਆਏਗਾ ਕਿ ਆਪਾਂ ਹਰ ਪਿੰਡ ਪਿੰਡ ਕਰੀਏ, ਜਿੰਨੇ ਵੀ ਸਾਡੇ ਸਟੇਸ਼ਨ ਹੈ, ਚਾਹੇ ਮਜੀਠਾ ਹੈ, ajnala ਹੈ, ਲੋਪੋਕੇ ਆ, ਆਪਾਂ ਰਮਦਾਸ ਹੈ, ਆਪਾਂ ਇਹਨਾਂ ਕਸਬੇ, ਬਾਬਾ ਬਕਾਲਾ ਆ, ਇਹਨਾਂ ਦੇ ਵਿੱਚ ਵੀ ਅਗਲੀ ਵਾਰ ਕੀ ਕਰਾਂਗੇ, ਡੇ ਬਾਈ ਡੇ ਆਪਾਂ ਉੱਥੇ ਜਾਵਾਂਗੇ, ਕਿਉਂਕਿ ਜਿੰਨਾ ਕੁ ਸਾਨੂੰ ਇੱਥੇ ਰੁਝਾਨ ਮਿਲਿਆ ਆ, ਮਤਲਬ ਕਿ ਜਿਸ ਤਰ੍ਹਾਂ ਲੋਕੀ ਇੱਥੇ ਕਰ ਰਹੇ ਆ, ਉਹ ਬਹੁਤ ਹੀ ਸ਼ਲਾਘਾਯੋਗ ਹੈ। ਮਤਲਬ ਕਿ ਲੋਕਾਂ ਦਾ ਇੱਕ, ਮਤਲਬ ਕਿ ਤੁਸੀਂ ਦੇਖਦੇ ਹੋ ਕਿ ਨਵੀਂ ਪੀੜ੍ਹੀ, ਮਤਲਬ ਕਿ ਵੀ ਕਿਸ ਤਰ੍ਹਾਂ ਤੁਸੀਂ ਦੇਖੋ ਕਿ
ਜ਼ਿਆਦਾਤਰ ਯੂਥ ਜਿਹੜਾ ਅੱਜ ਇੱਥੇ ਮੌਜੂਦ ਹੈਗਾ, ਸਭ ਤੋਂ ਜ਼ਿਆਦਾ ਯੂਥ ਨੇ ਹੁੰਗਾਰਾ ਭਰਿਆ, ਯੂਥ ਬਹੁਤ ਵੱਡੇ ਪੱਧਰ ਦੇ ਉੱਤੇ, ਕਿਉਂਕਿ ਸਵੇਰ ਤੋਂ ਹੀ ਕਾਫੀ ਰਸ਼ ਦੇਖਣ ਨੂੰ ਮਿਲ ਰਿਹਾ, ਹਰ ਕੋਈ ਆ ਕੇ ਇੱਥੇ ਖੂਨ ਡੋਨੇਟ ਕਰ ਰਿਹਾ, ਖੂਨ ਦੇ ਰਿਹਾ ਆਪਣਾ ਇੱਥੇ। ਤਾਂ ਉੱਥੇ ਹੀ ਲਾਲਾ ਜੀ ਦੀ ਬਰਸੀ ਮੌਕੇ ਉਹਨਾਂ ਨੂੰ ਯਾਦ ਵੀ ਕਰਦੇ ਦਿਖਾਈ ਦੇ ਰਹੇ।
ਬਿਲਕੁਲ, ਮੈਂ ਇੱਕ ਕਹਿਣਾ ਵਾਂ ਕਿ ਇਹ ਖੂਨ ਜੋ ਵੀ ਕੋਈ ਬਲੱਡ ਡੋਨੇਟ ਕਰ ਰਿਹਾ, ਇਹ ਕਿਸੇ ਨੂੰ ਵੀ ਇਹ ਨਹੀਂ ਪਤਾ ਕਿ ਇਹ ਖੂਨ ਕਿਹਨੂੰ ਚੜ੍ਹਨਾ ਹੈ, ਜਾਂ ਜਿਸ ਬੰਦੇ ਨੂੰ ਚੜ੍ਹਨਾ ਉਹਨੂੰ ਇਹ ਨਹੀਂ ਪਤਾ ਕਿ ਕਿਹਦਾ ਖੂਨ ਹੈ। ਖੂਨ ਇੱਕ ਮਹਾਦਾਨ ਗਿਣਿਆ ਗਿਆ। ਕੋਈ ਲੋਕੀ ਕਹਿੰਦੇ ਆ ਕਿ ਨਹੀਂ, ਕਿਸੇ ਨੂੰ ਹੋਏਗਾ। ਅਗਰ ਮੈਂ ਜ਼ਿਆਦਾਤਰ ਕਈ ਲੋਕਾਂ ਨੂੰ ਵੇਖਿਆ ਜਿਹੜੇ ਲੋਕੀ ਮਤਲਬ ਕਿ ਜਾਗਰੂਕ ਨਹੀਂ ਹੈਗੇ ਆ, ਕਿ ਲੋਕੀ ਸੋਚਦੇ ਆ ਕਿ ਅਗਰ ਜਦੋਂ ਕਿਸੇ ਦੇ ਘਰ ਦੇ ਪੈਂਦੀ ਹੈ ਨਾ ਕਿ ਵੀ ਹਾਂ, ਅੱਜ ਮੈਨੂੰ ਖੂਨ ਦੀ ਲੋੜ ਪੈ ਗਈ ਹੈ, ਤੇ ਮੈਂ ਉਸੇ ਵੇਲੇ ਘਰ ਦੇ ਬੰਦੇ ਇੱਕ ਦੂਜੇ ਨੂੰ ਲੱਭਦੇ ਆ ਕਿ ਸਾਨੂੰ ਡੋਨਰ ਮਿਲੇ ਜਾਂ ਇਹ ਹੋਵੇ, ਕੁਝ ਹੋਵੇ। ਅਗਰ ਸਾਡੇ ਬਲੱਡ ਬੈਂਕ, ਅਗਰ ਸਾਡਾ ਸਰਕਾਰੀ ਬਲੱਡ ਬੈਂਕ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਅਗਰ ਸਾਡਾ ਸਰਕਾਰੀ ਬਲੱਡ ਬੈਂਕ ਫੁੱਲ ਹੋਵੇ ਔਰ ਸਾਰੇ ਉੱਥੇ ਬਲੱਡ ਹੋਵੇ, ਤੇ ਕਿਸੇ ਨੂੰ ਵੀ ਇੱਧਰ ਉੱਧਰ ਧੱਕੇ ਖਾਣ ਦੀ ਲੋੜ ਨਹੀਂ ਹੈ। ਬੜੇ ਸਿੰਪਲ ਵੇ ਨਾਲ, ਬੜੇ ਨੋਮੀਨਲ ਜਿਹੇ ਚਾਰਜਿਸ ਦੇ ਨਾਲ, ਮਤਲਬ ਕਿ ਛੋਟੇ ਜਿਹੇ ਉੱਥੇ ਜੋ ਹੁੰਦੇ ਆ, ਉਹਦੇ ਨਾਲ ਮਿਲਦਾ ਵਾ। ਔਰ ਮੈਂ ਇਹ ਇੱਕ ਗੱਲ ਕਹਿਣਾ ਵਾਂ ਕਿ ਵੀ ਜਿੰਨੇ ਵੀ ਜਿਹੜੀ ਯੁਵਾ ਪੀੜ੍ਹੀ ਹੈ, ਇੱਕ ਚੀਜ਼ ਜ਼ਰੂਰ ਜ਼ਰੂਰ ਕਰਨ ਕਿ ਵੀ ਆਪਣੇ ਬਰਥਡੇ ਤੇ, ਆਪਣੇ ਪੇਰੈਂਟਸ ਦੇ ਬਰਥਡੇ ਤੇ ਕੁਛ ਨਾ ਕੁਛ ਇਹੋ ਜਿਹੀ ਰੂਟੀਨ ਬਣਾਉਣ ਕਿ ਉਹ ਬਲੱਡ ਡੋਨੇਟ ਕਰਨ।
ਜੀ, ਤਾਂ ਤਸਵੀਰਾਂ ਜੋ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਸਵੇਰ ਤੋਂ ਹੀ ਡਾਕਟਰਸ ਦੀ ਜਿਹੜੀ ਟੀਮ ਹੈਗੀ ਆ ਇੱਥੇ ਮੌਜੂਦ ਹੈਗੀ ਆ। ਤਾਂ 43ਵੀਂ ਬਰਸੀ ਮੌਕੇ ਜੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਖੂਨਦਾਨ ਕੈਂਪ ਲਗਾਇਆ ਗਿਆ ਹੈਗਾ, ਤਾਂ ਅਸੀਂ ਜ਼ਰੂਰ ਡਾਕਟਰ ਸਾਹਿਬਾਨ ਨਾਲ ਵੀ ਗੱਲ ਕਰਦੇ ਹਾਂ ਕਿ ਡਾਕਟਰ ਸਾਹਿਬਾਨ ਦਾ ਕੀ ਕਹਿਣਾ, ਕਿਉਂਕਿ ਸਵੇਰ ਤੋਂ ਹੀ ਜੋ ਟੀਮ ਇੱਥੇ ਮੌਜੂਦ ਹੈਗੀ ਆ, ਤਾਂ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਕਹਿ ਸਕਦੇ ਹਾਂ ਕਿ ਜੋ ਯੂਨਿਟਸ ਨੇ, ਜੋ ਲੋਕ ਨੇ ਇੱਥੇ ਆਏ ਨੇ ਤੇ ਆਪਣਾ ਖੂਨਦਾਨ ਕਰਦੇ ਦਿਖਾਈ ਦਿੱਤੇ ਨੇ। ਤਾਂ ਉੱਥੇ ਹੀ ਜੋ ਡਾਕਟਰ ਸਾਹਿਬਾਨ ਨੇ ਉਹਨਾਂ ਦੇ ਨਾਲ ਵੀ ਆਪਾਂ ਜ਼ਰੂਰ ਗੱਲ ਕਰਦੇ ਹਾਂ। ਤਾਂ ਮੈਮ, ਕਿਵੇਂ ਵੇਖਦੇ ਹੋ, ਕਿਉਂਕਿ ਸਵੇਰ ਤੋਂ ਹੀ ਕਾਫੀ ਵੱਡੇ ਪੱਧਰ ਦੇ ਉੱਤੇ ਜੋ ਨੌਜਵਾਨ ਨੇ ਉਹ ਖੂਨ ਡੋਨੇਟ ਕਰਨ ਵਾਸਤੇ ਪਹੁੰਚੇ ਨੇ, ਤਾਂ 43ਵੀਂ ਬਰਸੀ ਮੌਕੇ ਜੋ ਇੱਥੇ ਕੈਂਪ ਲੱਗਿਆ, ਤਾਂ ਤੁਸੀਂ ਸਵੇਰ ਤੋਂ ਹੀ ਇੱਥੇ ਡਿਊਟੀ ਨਿਭਾ ਰਹੇ ਹੋ, ਤਾਂ ਕਿੰਨਾ ਕੁ ਰੁਝਾਨ ਮਿਲਿਆ?
ਹਾਂਜੀ, ਸਾਰਿਆਂ ਤੋਂ ਪਹਿਲਾਂ ਮੈਂ ਧੰਨਵਾਦ ਕਰਾਂਗੀ ਪੰਜਾਬ ਕੇਸਰੀ ਦਾ, ਜਿਨ੍ਹਾਂ ਨੇ ਸਾਨੂੰ ਬਲੱਡ ਡੋਨੇਸ਼ਨ ਕੈਂਪ ਜਿਹੜਾ ਆਰਗੇਨਾਈਜ਼ ਕਰਵਾ ਕੇ ਦਿੱਤਾ, ਤੇ ਸਿਵਲ ਹਸਪੀਟਲ ਦੀ ਟੀਮ ਸਾਰੀ ਆਈ ਹੋਈ ਹੈ। ਤੇ ਜਿਹਨੂੰ ਵੀ ਬਲੱਡ ਦੀ ਲੋੜ ਪੈਂਦੀ ਹੈ, ਜ਼ਰੂਰਤਮੰਦ ਨੂੰ, ਗਰਭਵਤੀ ਔਰਤਾਂ ਹੋਣ, ਰੋਡ ਐਕਸੀਡੈਂਟ ਕੇਸ ਹੋਣ, ਥੈਲਾਸੀਮੀਆ ਦੇ ਬੱਚੇ ਜਿਹੜੇ ਜਿਨ੍ਹਾਂ ਨੂੰ ਹਰ ਮੰਥ ਬਲੱਡ ਦੀ ਲੋੜ ਪੈਂਦੀ ਹੈ, ਉਹਨਾਂ ਨੂੰ ਸਰਕਾਰੀ ਹਸਪਤਾਲਾਂ ਦੇ ਵਿੱਚ ਫ੍ਰੀ ਬਲੱਡ ਦਿੱਤਾ ਜਾਂਦਾ ਹੈ, ਫ੍ਰੀ ਬਲੱਡ ਮੁਹੱਈਆ ਕਰਾਇਆ ਜਾਂਦਾ ਹੈ। ਤੇ ਆਪ ਸਭ ਦੇ ਸਹਿਯੋਗ ਦੇ ਨਾਲ ਹੀ ਇਹ ਜਿਹੜੀ ਪੂਰਤੀ ਜਿਹੜੀ ਹੈ ਕੀਤੀ ਜਾ ਸਕਦੀ ਹੈ। ਇਸ ਕਰਕੇ ਅਸੀਂ ਬਲੱਡ ਡੋਨੇਸ਼ਨ ਕੈਂਪ ਹਰ ਸਾਲ ਇਹਨਾਂ ਦੇ ਸਹਿਯੋਗ ਦੇ ਨਾਲ ਅੱਗੇ ਵੀ ਲਗਾਉਂਦੇ ਰਵਾਂਗੇ। ਧੰਨਵਾਦ।
ਤਾਂ ਬਿਲਕੁਲ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅੱਜ, ਕਿਉਂਕਿ 43ਵੀਂ ਬਰਸੀ ਮੌਕੇ ਜੋ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜੋ ਕੈਂਪ ਜੋ ਵੱਡੇ ਪੱਧਰ ਦੇ ਉੱਤੇ ਇੱਥੇ ਲਗਾਇਆ ਗਿਆ। ਸਾਡੇ ਨਾਲ ਹੋਰ ਵੀ ਜੋ ਡਾਕਟਰ ਸਾਹਿਬ ਜੋ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ, ਕਿਵੇਂ ਵੇਖਦੇ ਹੋ ਅੱਜ ਜਿਹੜਾ ਕੈਂਪ ਲੱਗਾ, 43ਵੀਂ ਬਰਸੀ ਹੈਗੀ ਲਾਲਾ ਜੀ ਦੀ, ਤਾਂ ਜਿੱਥੇ ਕਿ ਲੋਕ ਆ ਕੇ ਇੱਥੇ ਬਲੱਡ ਡੋਨੇਟ ਕਰ ਰਹੇ, ਉੱਥੇ ਜੋ ਕਹਿ ਸਕਦੇ ਕਿ ਇੱਕ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਫੁੱਲ ਵੀ ਭੇਟ ਕਰ ਰਹੇ ਨੇ, ਕਿਵੇਂ ਵੇਖਦੇ?
ਬਹੁਤ ਵਧੀਆ ਉਪਰਾਲਾ ਜੀ ਇੱਕ ਜਗਬਾਣੀ ਦਾ। ਬਹੁਤ ਬਹੁਤ ਧੰਨਵਾਦੀ ਉਹਨਾਂ ਜਿਹਨਾਂ ਸਾਡਾ ਹਸਪਤਾਲ ਨੂੰ ਚੁਣਿਆ ਇੱਥੇ। ਬਹੁਤ ਵਧੀਆ ਲੱਗਾ ਸਾਨੂੰ। ਬਾਕੀ ਇਹਦੇ ਨਾਲ ਲੋਕਾਂ ਦੇ ਜੀਵਨ ਆਪਣਾ ਬਲੱਡ ਡੋਨੇਟ ਕਰਦੇ ਆ, ਬੜੇ ਜਾਨਾਂ ਬਚਦੀਆਂ ਜੀ। ਜਾਨ ਲਾਈਫ ਸੇਵਿੰਗਸ ਦੀ ਚੀਜ਼ ਹੈ। ਲੋਕਾਂ ਨੂੰ ਜੀਵਨ ਨੂੰ ਦੇਣ ਵਾਸਤੇ ਬਹੁਤ ਹੀ ਵਧੀਆ ਉਪਰਾਲਾ ਕੀਤਾ। ਬਾਕੀ ਅਸੀਂ ਇਹੀ ਚਾਹੁੰਦੇ ਹਾਂ ਵੀ ਗਾਂਹ ਵੀ ਸਾਨੂੰ ਸਪੋਰਟ ਕਰਦੇ ਰਹਿਣ, ਸਾਨੂੰ ਜਗਬਾਣੀ ਸਾਥ ਮਿਲਦਾ ਰਹੇ। ਅਜੇ ਤੱਕ ਵੈਸੇ ਸਾਨੂੰ ਬੜੀ ਸਪੋਰਟ ਹੈ ਤੇ ਹੁਣ ਗਾਂਹ ਵੀ ਆਪਾਂ ਚਾਹਾਂਗੇ ਉਹ ਸਪੋਰਟ ਮਿਲੇ ਉਹਨਾਂ ਕੋਲ।
ਮੈਂ ਡਾਕਟਰ ਕਰਨਵੀਰ ਸਿੰਘ ਆ, ਸੁਖਮਨ ਹਸਪੀਟਲ ਦਾ Managing Director, owner of the Sukhman. And secondly, ਇੱਥੇ ਜੋ ਵੀ ਇੱਥੇ ਕੈਂਪ ਲਗਾਇਆ ਜਾ ਰਿਹਾ ਹੈ, ਇਹ ਕਿ ਬਹੁਤ ਵਧੀਆ ਗੱਲ ਹੈ, ਜਿਸ ਕਰਕੇ ਲੋਕਾਂ ਨੂੰ ਖੂਨਦਾਨ ਦੇ ਨਾਲ ਜੀਵਨ ਦਾਨ ਮਿਲਦਾ ਵਾ। ਬਾਕੀ ਲੋਕਾਂ ਨੂੰ ਹੋਰ ਵੀ ਸਮੱਸਿਆਵਾਂ ਦੇ ਹੱਲ ਮਿਲਦੇ ਨੇ। ਆਲਮੋਸਟ ਕਈ ਲੋਕਾਂ ਨੂੰ ਅੱਜਕੱਲ ਰੋਜ਼ ਰੋਜ਼ ਦੇ 10,000 ਤੋਂ ਉੱਪਰ ਲੋਕ ਆ ਜਿਨ੍ਹਾਂ ਨੂੰ ਖੂਨ ਦੀ ਲੋੜ ਪੈਂਦੀ ਹੈ। ਸੋ ਇਸ ਕਰਕੇ ਇਹ ਇੱਕ ਹਿਸਾਬ ਦਾ ਜੀਵਨ ਦਾਨ ਹੈ। ਬਾਕੀ ਜੋ ਵੀ ਵੱਧ ਤੋਂ ਵੱਧ ਸਾਡੇ ਵੱਲੋਂ ਸੁਵਿਧਾਵਾਂ ਪੇਸ਼ ਕੀਤੀਆਂ ਜਾਣਗੀਆਂ ਇਹਨਾਂ ਨੂੰ, ਅਸੀਂ ਇਹਨਾਂ ਨੂੰ ਹਰ ਚੀਜ਼ ਦੀ ਪ੍ਰੋਪਰ ਮੈਨੇਜਮੈਂਟ ਦੇਵਾਂਗੇ। ਕਿਸੇ ਵੱਲੋਂ ਕੋਈ ਦਿੱਕਤ ਨਹੀਂ ਹੈਗੀ। ਬਾਕੀ ਇਹਨਾਂ ਵੱਲੋਂ ਜੋ ਕੈਂਪ ਲਗਾਇਆ ਜਾ ਰਿਹਾ, ਬਹੁਤ ਵਧੀਆ ਲਗਾਇਆ ਜਾ ਰਿਹਾ, ਜਿਸ ਨੂੰ ਵੇਖ ਕੇ ਸਾਰੇ ਲੋਕ ਬਹੁਤ ਖੁਸ਼ ਹੋ ਕੇ ਇੱਥੋਂ ਜਾ ਰਹੇ ਨੇ।
Thank you.
ਤੁਸੀਂ ਅੱਜ 43ਵੀਂ ਬਰਸੀ ਆ ਲਾਲਾ ਜਗਤ ਨਰਾਇਣ ਜੀ ਦੀ, ਤਾਂ ਤੁਸੀਂ ਵੀ ਇਸ ਕੈਂਪ ਤੇ ਆਏ ਹੋ, ਤਾਂ ਕਿੰਨਾ ਕੁ ਉਤਸ਼ਾਹ ਵੇਖਦੇ ਹੋ?
ਅੱਜ ਹੀ ਲਾਲਾ ਜਗਤ ਨਰਾਇਣ ਜੀ ਦੀ 43ਵੀਂ ਬਰਸੀ ਆ। ਇਸ ਮੌਕੇ ਖੂਨਦਾਨ ਜਿਹੜਾ ਕੈਂਪ ਲਾਇਆ, ਬੜਾ ਸ਼ਲਾਘਾਯੋਗ ਕਦਮ ਹੈ। ਇਹ ਖੂਨਦਾਨ ਕੈਂਪ ਜਿਹੜਾ ਹਰ ਸਾਲ ਹੀ ਉਹਨਾਂ ਦੀ ਯਾਦ ਵਿੱਚ ਲੱਗਦਾ, ਕਿਉਂਕਿ ਜਦੋਂ ਕੋਈ ਖੂਨ ਦਿੰਦਾ, ਇਹ ਉੱਥੇ ਕੰਮ ਆਉਂਦਾ ਜਿੱਥੇ ਬਹੁਤ ਕਿਸੇ ਵੇਲੇ ਕੋਈ ਐਕਸੀਡੈਂਟ ਹੋ ਜਾਂਦਾ ਜਾਂ ਕੋਈ ਮਰੀਜ਼ ਸੀਰੀਅਸ ਹੁੰਦਾ, ਉੱਥੇ ਇਹ ਕੰਮ ਆਉਂਦਾ, ਉਦੋਂ ਇਹਦੀ ਮਹੱਤਤਾ ਦਾ ਪਤਾ ਲੱਗਦਾ।
ਕਿੰਨਾ ਕੁ ਨੇਕ ਉਪਰਾਲਾ ਸਮਝਦੇ ਹੋ, ਕਿਉਂਕਿ ਇਹੋ ਜਿਹੇ ਕਈ ਕੈਂਪ ਲੱਗਣੇ ਚਾਹੀਦੇ, ਕਿਉਂਕਿ ਕਈ ਵਾਰ ਜਦੋਂ ਐਕਸੀਡੈਂਟ ਹੁੰਦੇ ਨੇ ਤਾਂ ਖੂਨ ਦੀ ਬੜੀ ਕਿੱਲਤ ਆਉਂਦੀ ਹੈ, ਮਿਲਦਾ ਨਹੀਂ ਜਲਦੀ ਕਿਤੇ।
ਬਿਲਕੁਲ ਲੱਗਣੇ ਚਾਹੀਦੇ ਜੀ, ਲੱਗਦੇ ਵੀ ਆ, ਪਰ ਇਹਦੇ ਵੱਲ ਜ਼ਿਆਦਾ ਤਵੱਜੋ ਦੇਣੀ ਚਾਹੀਦੀ ਹੈ, ਕਿਉਂਕਿ ਤੁਹਾਨੂੰ ਪਹਿਲਾਂ ਦੱਸ ਚੁੱਕਾ ਵਾਂ ਕਿ ਜਦੋਂ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਸੀਰੀਅਸ ਮਰੀਜ਼ ਹੁੰਦਾ, ਉੱਥੇ ਇਹ ਖੂਨ ਜਿਹੜਾ ਕੰਮ ਆਉਂਦਾ, ਉਦੋਂ ਮਰੀਜ਼ ਦੀ ਜਾਨ ਜਿਹੜੀ ਆ ਇਸ ਬਲੱਡ ਨਾਲ ਬਚਾਈ ਜਾਂਦੀ, ਜਿਹੜੇ ਕਿ ਬਲੱਡ ਆਪਾਂ ਡੋਨੇਟ ਕਰਦੇ ਆ।
ਇਹ 43ਵੀਂ ਬਰਸੀ ਜੋ ਹੈ ਲਾਲਾ ਜਗਤ ਨਰਾਇਣ ਜੀ ਦੇ ਮੌਕੇ, ਜੋ ਉਸ ਮੌਕੇ ਤੇ ਜਿਹੜਾ ਬਲੱਡ ਕੈਂਪ ਲਗਾਇਆ ਗਿਆ, ਤੁਸੀਂ ਕਿਵੇਂ ਵੇਖਦੇ ਹੋ, ਕਿੱਦਾਂ ਦੇਖਦੇ ਹੋ?
ਅਸੀਂ ਬਹੁਤ ਬਹੁਤ ਧੰਨਵਾਦ ਹਾਂ ਅਦਾਰਾ ਪੰਜਾਬ ਕੇਸਰੀ ਜਗਬਾਣੀ ਦੇ, ਜਿਨ੍ਹਾਂ ਵੱਲੋਂ ਰਮਨ ਭਾਜੀ ਹੁਣਾਂ ਵੱਲੋਂ, ਜਿਹੜੇ ਬਿਊਰੋ ਚੀਫ ਜਗਬਾਣੀ ਦਫ਼ਤਰ amritsar ਤੋਂ ਆ। ਸਾਨੂੰ ਬੜਾ ਵਧੀਆ ਲੱਗਾ ਕਿ ਦਿਹਾਤੀ ਦੇ ਵਿੱਚ ਪਹਿਲੀ ਵਾਰ ਇਹ ਕੈਂਪ ਲੱਗਾ ਤੇ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਪਾਇਆ ਜਾ ਰਿਹਾ ਤੇ ਲੋਕ ਵੱਡੀ ਪੱਧਰ ਤੇ ਖੂਨ ਦੇਣ ਜਿਹੜੇ ਆ ਪਹੁੰਚਣ ਡੇ ਦਾਨ ਕਰਨ ਵਾਸਤੇ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਦਾਰੇ ਦਾ, ਜਗਬਾਣੀ ਦਾ, ਪੰਜਾਬ ਕੇਸਰੀ ਦਾ ਤੇ ਸਮੁੱਚੀ ਟੀਮ ਦਾ, ਜਰਨੈਲ ਸਿੰਘ ਤੱਗੜ, ਸਰਬਜੀਤ ਸਿੰਘ ਹੋਣਾ, ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਇੱਥੇ ਕੱਥੂਨੰਗਲ ਵਿਖੇ। ਸਾਨੂੰ ਗਾਂਹ ਆਸ ਆ ਕਿ ਰਮਨ ਭਾਜੀ ਹੁਣਾਂ ਵੱਲੋਂ ਗਾਂਹ ਜਿਹੜੇ ਅਸੀਂ ਕੈਂਪ ਆ ਜੰਡਿਆਲਾ ਗੁਰੂ, ਬਾਬਾ ਬਕਾਲਾ, ਮਹਿਤਾ ਚੌਂਕ, ਮਜੀਠਾ, ajnala, ਇਹਨਾਂ ਥਾਵਾਂ ਤੇ ਵੀ ਲਾ ਕੇ ਜਿਹੜਾ ਵਾ ਖੂਨਦਾਨ ਕੈਂਪ ਲਾਏ ਜਾਣਗੇ, ਤਾਂ ਜੋ ਲੋਕ ਜਿਹੜੇ ਵੱਡੀ ਪੱਧਰ ਤੇ ਲਾਲਾ ਜਗਤ ਨਰਾਇਣ ਜੀ ਦੀ ਕੁਰਬਾਨੀ ਤੋਂ ਜਾਗਰਤ ਹੋ ਸਕਣ।
ਜਿੱਥੇ ਕਿ ਅੱਜ ਖੂਨ ਕੈਂਪ ਲਗਾਇਆ ਗਿਆ, ਉੱਥੇ ਨੌਜਵਾਨ ਬੜੇ ਵੱਡੇ ਪੱਧਰ ਦੇ ਉੱਤੇ ਪਹੁੰਚੇ ਨੇ ਖੂਨ ਡੋਨੇਟ ਕਰਨ ਵਾਸਤੇ, ਕਿੰਨਾ ਕੁ ਵਧੀਆ ਗੱਲ ਹੈਗੀ ਹੈ?
ਇਹ ਬਹੁਤ ਵੱਡੀ ਗੱਲ ਹੈ ਜਿਹੜਾ ਨੌਜਵਾਨਾਂ ਦੇ ਵਿੱਚ ਕਾਫੀ ਉਤਸ਼ਾਹ ਵੇਖਿਆ ਗਿਆ ਖੂਨਦਾਨ ਦਾ, ਤੇ ਬਹੁਤ ਹੀ ਚੰਗੀ ਗੱਲ ਆ। ਖੂਨਦਾਨ ਇੱਕ ਬਹੁਤ ਵਧੀਆ ਦਾਨ ਆ, ਮਹਾਨ ਦਾਨ ਆ, ਜਿਹੜਾ ਲੋੜ ਵੇਲੇ ਕਿਸੇ ਵੀ ਗਰੀਬ ਹੋਵੇ ਭਾਵੇਂ ਕੋਈ ਅਮੀਰ ਹੋਵੇ, ਹਰ ਇੱਕ ਦੇ ਕੰਮ ਆਉਂਦਾ। ਖੂਨ ਇਹ ਨੀ ਗਾ ਵੇਂਹਦਾ, ਜਾਤ ਪਾਤ ਨੀ ਗਾ ਵੇਂਹਦਾ। ਖੂਨ ਤੇ ਸਿਰਫ ਇੱਕ ਜਾਨ ਬਚਾਉਣ ਵਾਸਤੇ ਬਹੁਤ ਵੱਡੀ ਕੀ ਬੜਾ ਵੱਡਾ ਦਾਨ ਆ ਤੇ ਬਹੁਤ ਵੱਡਾ ਉਪਰਾਲਾ ਵਾ ਜਿਹੜਾ ਅਦਾਰਾ ਪੰਜਾਬ ਕੇਸਰੀ ਤੇ ਜਗਬਾਣੀ ਵੱਲੋਂ ਕੀਤਾ ਗਿਆ। ਅਸੀਂ ਸਮੁੱਚੀ ਟੀਮ ਦਾ, ਅਦਾਰੇ ਦਾ, ਬਾਊ ਨਾਥ ਚੋਪੜਾ ਜੀ ਦਾ ਤਹਿ ਦਿਲੋਂ ਧੰਨਵਾਦੀ ਆ, ਜੋ ਹਰ ਸਾਲ ਇਹ ਖੂਨਦਾਨ ਕੈਂਪ ਲਾਉਂਦੇ ਆ, ਮੈਡੀਕਲ ਕੈਂਪ ਲਾਉਂਦੇ ਆ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਜਾਂਦੀਆਂ ਵਾ। ਇਸ ਤੇ ਅਸੀਂ ਤਹਿ ਦਿਲੋਂ ਉਹਨਾਂ ਦੇ ਧੰਨਵਾਦੀ ਆ ਵੀ ਇਹ ਬਹੁਤ ਵੱਡਾ ਉਪਰਾਲਾ ਜੋ ਉਹਨਾਂ ਵੱਲੋਂ ਕੀਤਾ ਜਾ ਰਿਹਾ ਜੀ।
ਜੀ। ਅੱਜ ਬੜੀ ਜੋ ਅੱਜ 43ਵੀਂ ਬਰਸੀ ਮੌਕੇ ਲਾਲਾ ਜੀ ਦੇ ਤੇ ਬਲੱਡ ਕੈਂਪ ਲੱਗਾ ਕੱਥੂਨੰਗਲ ਵਿਖੇ।
43ਵੀਂ ਬਰਸੀ ਤੇ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ ਦੀ ਬਰਸੀ ਤੇ ਅੱਜ ਜੋ ਕੈਂਪ ਲਗਾਇਆ ਗਿਆ ਆ, ਉਹ ਵੇਖਣ 'ਚ ਤੁਹਾਡੇ ਸਾਹਮਣੇ ਹੀ ਆ ਕਿ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਆ। ਲੋਕੀ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਜਿੱਥੇ ਹਿੱਸਾ ਲੈ ਰਹੇ ਆ, ਉੱਥੇ ਇਸ ਖੂਨਦਾਨ ਕੈਂਪ ਦੀ ਸ਼ਲਾਘਾ ਵੀ ਕਰ ਰਹੇ ਆ ਕਿ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਖੂਨਦਾਨ ਹੀ ਇੱਕ ਮਹਾਂਦਾਨ ਆ, ਇਹ ਤੋਂ ਵੱਡਾ ਦਾਨ ਕੋਈ ਨਹੀਂ ਹੈਗਾ।
ਜਿੰਨੇ ਵੀ ਲੋਕ ਇੱਥੇ ਆ ਰਹੇ, ਜਿੱਥੇ ਕਿ ਖੂਨਦਾਨ ਕਰ ਰਹੇ, ਉੱਥੇ ਲਾਲਾ ਜੀ ਨੂੰ ਵੀ ਜੋ ਕਹਿ ਸਕਦੇ ਹਾਂ ਸ਼ਰਧਾ ਦੇ ਫੁੱਲ ਭੇਟ।
ਬਿਲਕੁਲ ਜੀ ਬਿਲਕੁਲ, ਉੱਥੇ ਹੀ ਆਪਣੇ ਲਾਲਾ ਜੀ ਨੂੰ ਵੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਆ ਤੇ ਸ਼ਲਾਘਾ ਵੀ ਕੀਤੀ ਜਾ ਰਹੀ ਆ। ਪੰਜਾਬ ਕੇਸਰੀ ਅਦਾਰੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਆ, ਹਰ ਪਾਸੇ ਦੀ ਸ਼ਲਾਘਾ ਹੋ ਰਹੀ ਆ। ਉਹ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਖੂਨਦਾਨ ਕੈਂਪ ਜੋ ਮਹਾਂਦਾਨ ਕੈਂਪ ਆ, ਇਹ ਲੱਗਣੇ ਚਾਹੀਦੇ ਆ। ਬਹੁਤ ਵਧੀਆ ਉਪਰਾਲਾ ਆ।
ਜਿਵੇਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਕਿ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਜੋ ਲੋਕ ਸਵੇਰ ਤੋਂ ਹੀ ਵੱਡੇ ਇਕੱਠ ਦੇ ਵਿੱਚ ਵੱਖ-ਵੱਖ ਕੈਂਪਸ ਦੇ ਵਿੱਚ ਪਹੁੰਚੇ ਨੇ, ਤਾਂ ਉੱਥੇ ਹੀ ਪਹੁੰਚ ਕੇ ਜਿੱਥੇ ਕਿ ਲਾਲਾ ਜੀ ਨੂੰ ਵੀ ਜੋ ਬਰਸੀ ਮੌਕੇ ਉਹਨਾਂ ਨੂੰ ਯਾਦ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਖੂਨ ਵੀ ਜਿਹੜਾ ਦਾਨ ਕਰਦੇ ਦਿਖਾਈ ਦੇ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸਿੰਘ, ਜਗਬਾਣੀ ਟੀਵੀ, ਕੱਥੂਨੰਗਲ।